ਵਾਲੇ ਦੇਵਤਿਆਂ ਦੇ ਬਿਲਕੁਲ ਤੁਹਾਨੂੰ ਸਿੱਧਾ ਪ੍ਰਸਾਰਣ ਕਰਾਂਗੇ। ਖੜਕੇ ਦੜਕੇ ਤੋਂ ਥੋੜਾ ਜਿਹਾ ਮਾਫੀ ਚਾਹੁੰਦੇ ਆ। ਖੜਕਾ ਹੁਣ ਭਾਈ ਫੈਕਟਰੀ ਆ, ਖੜਕਾ ਤਾਂ ਹੋਣਾ ਹੀ। ਪਹਿਲਾਂ ਤਾਂ ਰੰਗ ਨਵਾਂ ਕੱਢਿਆ ਬਾਈਆਂ ਨੇ, ਰੰਗ ਦੇ ਦਰਸ਼ਨ ਕਰ ਸਕਦੇ ਹੋ ਤੇ ਅੰਦਰ ਤੁਹਾਨੂੰ ਫੈਕਟਰੀ ਦੇ ਦਰਸ਼ਨ ਕਰਾਉਣੇ ਆ। ਜਾਓ ਫਿਰ। ਬਾਲੇ ਬਾਲੇ, ਇੰਨੀਆਂ ਗਾਲਾਂ ਨਾ ਕੱਢੋ। ਟਰਾਲੀ ਦੇ ਦਰਸ਼ਨ ਕਰਿਓ, ਦੇਖ ਸਕਦੇ ਹੋ ਰੇਲ ਵਾਲਾ ਹਿੱਸਾ, ਆਹ ਹੱਬ ਲੱਗੀ ਹੋਈ ਹੈ ਤੇ ਸਾਰਾ ਟੌਪੋ ਟੌਪ ਮਟੀਰੀਅਲ ਮਿਕਸ ਡੰਗ।
ਪੀਸ ਵਾਧੂ ਆ ਉਹਦੇ ਵਿੱਚ, ਸਾਈਡ ਤੋਂ ਵੱਡੀ, ਪਰ ਉਹ ਲੰਬਾ ਪੀਸ ਨਾ ਕੱਟੀ, ਠੀਕ ਆ।
ਕੋਈ ਸਵਾਲ ਟਰਾਲੀ ਨੂੰ ਮੁਤੱਲਕ ਤਾਂ ਕੋਈ ਵੀਰ ਪੁੱਛ ਸਕਦਾ, ਕੋਈ ਵੀ ਸਵਾਲ ਹੋਵੇ, ਕਿਸੇ ਵੀ ਕਿਸਮ ਦਾ ਸਵਾਲ ਹੋਵੇ, ਕੋਈ ਵੀ ਵੀਰ ਸਿੱਧੇ ਤੌਰ ਤੇ ਪੁੱਛ ਸਕਦਾ, ਤੁਹਾਨੂੰ ਬਾਈ ਨੂੰ ਮਿਲਾ ਦਾਂਗੇ। ਮੈਂ ਤਾਂ ਅੱਜ ਗਿਆ ਸੀ ਟਰਾਲੀ ਦੇ ਮੁਤੱਲਕ, ਮੈਂ ਕਿਹਾ ਅੱਜ ਸਿੱਧਾ ਪ੍ਰਸਾਰਣ ਦਿਖਾਉਂਦੇ ਆ। ਰੰਗ ਬੰਨ ਦੇਖ ਸਕਦੇ ਹੋ, ਦਿਖਦਾ ਬੰਦਾ ਵਿੱਚ। ਹੋਰ ਕੋਈ ਸਵਾਲ ਹੋਵੇ ਕਿਸੇ ਵੀ ਵੀਰ ਦਾ ਤਾਂ ਜ਼ਰੂਰ ਜਵਾਬ ਦੇਵਾਂਗੇ। ਕੋਈ ਆਹ ਟਰਾਲੀ 'ਚ ਪਹਿਲੀ ਤਾਂ ਗੱਲ ਆ, ਕੋਈ ਘਾਟ ਵਾਧ ਤੁਹਾਨੂੰ ਲੱਗਦੀ ਆ ਤਾਂ ਮੇਰਾ ਵੀਰ ਜ਼ਰੂਰ ਦੱਸੋ। ਕੋਈ ਰੰਗ ਪ੍ਰਤੀ ਲੱਗਦੀ ਆ, ਕੋਈ ਵੈਲਡਿੰਗ ਪ੍ਰਤੀ ਲੱਗਦੀ ਆ, ਹਨਾ, ਕੋਈ ਕਿਸੇ ਵੀ ਕਿਸਮ ਦੀ ਲੱਗਦੀ ਆ ਤਾਂ ਜ਼ਰੂਰ ਆਪੋ ਆਪਣੇ ਸੁਝਾਅ ਵੀਰ ਜ਼ਰੂਰ ਦੇਣ। ਨਹੀਂ ਵੀਰ, ਇਹ ਪਾਤੜਾਂ ਰੋਡ ਤੇ ਆ ਜੀ, ਇਹ ਹੈਗਾ ਸਮਾਣਾ ਐਗਰੀ ਪੁਆਇੰਟ ਆ, ਦੇਖ ਸਕਦੇ ਹੋ ਤੁਸੀਂ। ਰੰਗ ਵਧੀਆ ਲੱਗਿਆ। ਆਹ ਚਿੰਬੜੇ ਹੋਏ ਨੇ ਦੇਖੋ ਗੱਭਰੂ। ਕੋਈ ਵੀ ਸਵਾਲ ਸਵਾਲ ਹੋਵੇ ਪੁੱਛ ਸਕਦਾ। ਆ ਜਿਹੜਾ ਪੰਜਾਬ ਲਿਖਿਆ ਵਾ ਪੱਕਾ ਹੀ ਲਿਖਿਆ, ਕਹਿੰਦੇ ਲਿਖਣਾ ਬਾਈ, ਕਹਿੰਦੇ ਅਸੀਂ ਉਰੇ ਪੰਜਾਬ ਹਰ ਹਾਲਤ। ਆਹ ਸਫਾਈ ਹੋ ਰਹੀ ਆ। ਸਮਾਣੇ ਵੀਰੇ, ਸਮਾਣਾ ਜੀ। ਕੋਈ ਵੀ ਤੁਸੀਂ ਚੀਜ਼ ਦੇਖਣੀ ਆ ਤਾਂ ਤੁਹਾਨੂੰ ਲਾਈਵ ਦਿਖਾਈ ਜਾਊਗੀ, ਕੋਈ ਵੀ। ਆਹ ਟਰਾਲੀ ਆ ਜਿਹੜੀ ਆਪਾਂ ਨੇ ਹੁਣ ਸਾਈ ਦਿੱਤੀ ਸੀ ਬਿੱਟੂ ਵਾਲੀ, ਆਹ ਟਰਾਲੀ ਦੇਖ ਸਕਦੇ ਹੋ। ਇਹ ਆਲਮੋਸਟ ਆਲਮੋਸਟ ਬਣ ਕੇ ਤਿਆਰ ਆ ਤੇ ਰੰਗ ਰਹਿ ਗਿਆ। ਆਹ ਚੱਲ ਰਿਹਾ ਜਗਾੜ। ਡੈਵਲ ਵੀਰੇ ਸਮਾਣਾ ਜੀ।
ਬਾਈ ਆਹ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਈਏ। ਆਹ ਜਾਲੀ ਦੇਖ ਰਹੇ ਹੋ, ਟਾਟਾ ਕੋਸ਼। ਇਹ ਵੀ ਜਾਲੀ ਵੀ ਟਾਟਾ ਦੀ ਲਾਉਂਦੇ ਨੇ ਬਾਈ, ਇੰਨਾ ਵਧੀਆ ਮਟੀਰੀਅਲ। ਆਹ ਦੇਖ ਸਕਦੇ ਹੋ, ਜਾਲੀ ਤੱਕ ਵੀ ਟਾਟਾ ਦੀ ਲਾਉਂਦੇ ਆ। ਕੋਈ ਇਹ ਹੈ ਹੀ ਨਹੀਂ ਵੀ ਡਿਫਾਲਟਰ ਮਾਲ ਲਾਉਣਾ। ਨਹੀਂ ਨਹੀਂ, ਮੈਂ ਤਾਂ ਬਾਈ ਭਾਰਤੋਂ ਦਾ।
ਇੱਥੇ ਪਰਲੀ ਸਾਈਡ
ਆਹ ਪਿਆ ਪੀਟੀਓ ਵਾਲੀ ਦਾ ਜਗੰਡਾ,
ਸਾਰੇ ਚੱਕ ਲਿਆ ਵਾ।
ਆਹ ਦੇਖ ਸਕਦੇ ਹੋ, ਪੂਰਾ ਮਾਲ ਤਿਆਰ ਬਰ ਤਿਆਰ ਹੈ। ਕੋਈ ਨਵੀਂ ਟਰਾਲੀ ਮੁਤੱਲਕ ਬਾਈ ਕਿਸੇ ਵੀ ਸੱਜਣ ਮਿੱਤਰ ਦਾ ਕੋਈ ਸਵਾਲ ਆ ਤਾਂ ਉਹ ਪੁੱਛ ਸਕਦਾ। ਕੋਈ ਵੀ ਸਵਾਲ ਹੋਵੇ ਕਿਸੇ ਵੀ ਕਿਸਮ ਦਾ, ਕੋਈ ਰੇਟ ਵਾਈਜ਼ ਹੋਵੇ, ਕੋਈ ਮਟੀਰੀਅਲ ਵਾਈਜ਼ ਹੋਵੇ, ਕੋਈ ਕਿਸੇ ਵੀ ਮੁਤੱਲਕ ਹੋਵੇ, ਕੋਈ ਤੁਸੀਂ ਸੁਧਾਰ ਚਾਹੁੰਦੇ ਹੋ ਟਰਾਲੀਆਂ। ਹਾਂ, ਉਹ ਠੀਕ ਚੱਲਦੀ ਆ ਬਾਈ। ਵੀਰੇ ਬਾਈ ਹੁਣੀ ਇੱਕ ਸੌ ਸਤਾਰਾਂ ਰੁਪਈਏ ਦੀ, ਇੱਕ ਸੌ ਸਤਾਰਾਂ ਰੁਪਈਏ ਕਿੱਲੋ ਨੂੰ ਟਰਾਲੀ ਬਣਾਉਂਦੇ ਨੇ। ਤੇ ਮੈਂ ਜਾਲੀ ਵੀ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ, ਜਾਲੀ ਤੱਕ ਵੀ ਟਾਟਾ ਦੀ ਲਾਉਂਦੇ ਨੇ। A to Z ਜਿਹੜਾ ਮਾਲ ਆ ਉਹ ਟਾਟਾ ਦਾ ਹੋਵੇ ਜਾਂ ਜਿੰਨਾ ਟਾਟਾ ਦਾ ਲਾਉਣਾ ਉਹ ਜਾਂ ਸੇਲ ਦਾ, ਉਹਦਾ ਤੁਹਾਨੂੰ ਬਿੱਲ ਤੱਕ ਵੀ ਦੇ ਦੇਣਗੇ। ਇੱਕ ਸੌ ਸਤਾਰਾਂ ਬਾਈ, thank you ਕੀਰਤ ਵੀਰੇ। ਇੱਕ ਸੌ ਸਤਾਰਾਂ ਰੁਪਈਏ ਕਿੱਲੋ ਵੀਰੇ। ਤੇ ਇਹਨਾਂ ਕੋਲ ਮਿਸਤਰੀ ਪੂਰੇ ਟੌਪ ਦੇ ਨੇ। ਸਮਾਣਾ ਐਗਰੀ ਪੁਆਇੰਟ ਬ੍ਰਦਰ, ਕਿੰਨੀ ਵਾਰ ਤਾਂ ਦੱਸ ਚੁੱਕੇ ਹਾਂ।
ਹੋਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਆਪਾਂ ਦੱਸ ਸਕਦੇ ਹਾਂ, ਕਿਸੇ ਦਾ ਵੀ ਕੋਈ ਵੀਰ ਦਾ ਸਵਾਲ ਹੋਵੇ ਤਾਂ। ਇੱਕ ਸੌ ਸਤਾਰਾਂ ਰੁਪਏ ਨੂੰ ਬਈ ਦੇਖੋ ਟਰਾਲੀ ਆ ਤੇ ਮਾਲ ਸਾਰਾ ਸੇਲ ਦਾ, ਭਾਵੇਂ ਸੇਲ ਦੇ ਮਾਲ ਦਾ ਬਿੱਲ ਲੈ ਲਓ, ਜਾਲੀ ਤੱਕ ਵੀ ਟਾਟਾ ਦੀ ਲਾਉਣਗੇ, ਨਟ ਨਟ ਓਰੀਜਨਲ। ਭਾਵੇਂ ਤੁਸੀਂ ਪੀਟੀਓ ਵਾਲੀ ਬਣਾਉਣੀ ਆ, ਭਾਵੇਂ ਤੁਸੀਂ ਹਾਈਡ੍ਰੋਲਿਕ ਵਾਲੀ ਬਣਾਉਣੀ ਆ, ਹਰ ਤਰ੍ਹਾਂ ਦੀ ਬੰਦੇ ਟਰਾਲੀ ਬਣਾ ਦਿੰਦੇ, ਜਿੱਦਾਂ ਦੀ ਵੀ ਤੁਹਾਡੀ ਡਿਮਾਂਡ ਹੋਵੇ। ਤੇ ਇੱਕ ਗੱਲ ਮੈਂ ਹੋਰ ਐਡ ਔਨ ਕਰ ਦਿੰਦਾ, ਭਾਵੇਂ ਤੁਸੀਂ ਚਾਲੀ ਫੁੱਟ ਦੀ ਟਰਾਲੀ ਬਣਾ ਲਓ, ਚਾਲੀ ਇਕਤਾਲੀ ਫੁੱਟ ਤੱਕ ਵੀ ਇਹ ਟਰਾਲੀ ਬਣਾ ਦਿੰਦੇ ਨੇ, ਜੇ ਕਹਿੰਦੇ ਚਾਲੀ ਫੁੱਟ ਦਾ ਟ੍ਰੇਲਰ ਬਣਾਉਣਾ, ਜੇ ਕਿਸੇ ਨੂੰ ਲੋੜ। ਠੀਕ ਆ ਜੀ, ਮੇਰਾ ਖਿਆਲ ਆ ਬਹੁਤ ਹੈ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਕੰਟੈਕਟ ਨੰਬਰ ਵੀਰੇ, ਇੱਕ ਮਿੰਟ, ਕੰਟੈਕਟ ਨੰਬਰ ਇੱਥੇ ਕਾਰਡ ਤਾਂ ਪਿਆ ਨੀ। ਮੈਂ ਬੋਲ ਦਿੰਦਾ ਵੀਰੇ, ਇੱਕ ਮਿੰਟ। ਸਮਾਣਾ ਐਗਰੀ ਪੁਆਇੰਟ। ਠੀਕ ਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਵੇਟਿੰਗ ਵੀਰੇ ਤਿੰਨ ਕੁ ਮਹੀਨੇ ਦੀ।